ਹਾਂਜੀ ਬਾਈ ਜੀ, ਅੱਜ ਆਪਾਂ ਪਿੰਡ ਲੌਂਗੋਵਾਲ ਪਹੁੰਚੇ ਆਂਗੇ। ਵਰਕਸ਼ਾਪ ਟਰੈਕਟਰਾਂ ਦਾ ਕੰਮ ਕਰਦਾ ਮਿਸਤਰੀ, ਤੁਹਾਨੂੰ ਦਿਖਾਉਣੇ ਆ। ਆਹ ਬਾਈ ਦਾ ਐਡਰੈਸ ਆਗਾ, ਪਿੰਡ ਲੌਂਗੋਵਾਲ। ਬਹੁਤ ਚੋਟੀ ਦਾ ਸਿਰੇ ਦਾ ਮਿਸਤਰੀ ਆ ਜਿਹੜਾ, ਅੱਜ ਤੁਹਾਨੂੰ ਉਹਦੇ ਨਾਲ ਗੱਲਬਾਤ ਕਰਾਉਣੇ ਆਂਗੇ। ਬਾਈ ਨਾ 3 ਸਪੀਡ ਟਰੈਕਟਰ ਕਰਦੇ ਨੇਗੇ, ਬਹੁਤ ਵਧੀਆ ਤੇ ਕੰਮ। ਬਾਕੀ ਇੰਜਨ ਉਂਜਨਾਂ ਦਾ, ਕੋਈ ਗੇਅਰ ਦਾ, ਕੋਈ ਹੋਰ ਕੰਮ ਆ, ਤੁਹਾਨੂੰ ਅੱਜ ਟਰੈਕਟਰ ਦਿਖਾਉਣੇ ਆ। ਬਾਈ 3 ਸਪੀਡ ਕਰ ਰਿਹਾ ਹੈਗਾ। ਆਹ ਦੇਖੋ ਜੀ, ਆਹ ਦੇ ਖੋਲ੍ਹਿਆ ਹੋਇਆ ਸਲੋਟ। ਆਹ 3 ਸਪੀਡ ਟਰੈਕਟਰ ਤਿਆਰ ਹੋ ਰਿਹਾ ਹੈਗਾ ਤੇ ਦੇਖ ਲਓ ਬਾਈ। ਬਾਕੀ ਤੁਹਾਡੀ ਮਿਸਤਰੀ ਨਾਲ ਗੱਲਬਾਤ ਕਰਵਾਉਣੇ ਆਂਗੇ। ਬਾਈ ਜੀ ਤੁਹਾਨੂੰ ਸਾਰੀ ਜਾਣਕਾਰੀ ਦੇ ਦੇਣਗੇ। ਪਿੰਡ ਲੌਂਗੋਵਾਲ ਪਹੁੰਚੇ ਆਪਾਂ ਬਾਈ ਦੀ ਵਰਕਸ਼ਾਪ ਤੇ। ਵਧੀਆ ਪੂਰਾ ਸਿਰੇ ਦਾ ਮਿਸਤਰੀ ਆ, ਵਧੀਆ ਕੰਮ ਆ ਬਾਈ ਦਾ। ਲਵੇ ਲਾਉਣੇ ਸਾਰੇ ਪਿੰਡ ਪਹੁੰਚਦੇ ਨੇਗੇ। ਬਾਈ ਨੂੰ ਦਿਓ ਮੌਕਾ, ਤੁਹਾਡੀ ਕਰਵਾਉਣੇ ਆ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ, ਅੱਜ ਆਪਣਾ 3 ਸਪੀਡ ਕਰ ਰਹੇ ਹੋ ਟਰੈਕਟਰ?
ਹਾਂ, ਹਾਂਜੀ।
ਬਾਈ ਆਹ ਮਿਸਤਰੀ ਹੈਗਾ ਗੁਰਤੇਜ ਸਿੰਘ ਬਾਈ, ਤੋਤੀ ਕਹਿ ਦਿੰਦੇ ਨੇਗੇ ਪਿੰਡ ਦੇ ਵਿੱਚ, ਤੋਤੀ ਦੇ ਨਾਂ ਤੇ ਮਸ਼ਹੂਰ ਹੈਗਾ। ਤੇ ਆਹ 3 ਸਪੀਡ ਟਰੈਕਟਰ ਤਿਆਰ ਕਰ ਰਿਹਾ ਹੈਗਾ। ਬਾਕੀ ਆਪਾਂ ਮਿਸਤਰੀ ਤੋਂ ਜਾਣਕਾਰੀ ਲੈਂਦੇ ਆ ਵੀ ਕਿੰਨੇ ਦਿਨਾਂ ਦੇ ਵਿੱਚ ਤਿਆਰ ਕਰਦਾ ਹੈਗਾ। ਜਿਵੇਂ ਨਾ ਕਿ ਹੁਣ ਸੀਜ਼ਨ ਚੱਲ ਰਹੇ ਨੇ ਬਾਈ ਸੁਪਰ ਸੀਡਰ ਦੇ, ਮੂਹਰੇ ਤੂੜੀ ਵਾਲੀ ਦੇ ਮਸ਼ੀਨ ਦੇ ਚੱਲ ਪਾਉਂਦੇ ਨੇ। ਟਰੈਕਟਰ ਦੇ ਤੋਰੇ ਵਾਸਤੇ 3 ਸਪੀਡ ਟਰੈਕਟਰ ਤਿਆਰ ਕਰਵਾਉਣਾ ਗਾ, ਬਾਈ ਤੋਂ ਪੁੱਛਦੇ ਹਾਂ। ਹਾਂਜੀ ਮਿਸਤਰੀ ਜੀ, ਕਿੰਨੇ ਕੁ ਦਿਨਾਂ 'ਚ ਤਿਆਰ ਹੋ ਜੂ ਟਰੈਕਟਰ ਆਪਣਾ?
ਇਹ 2 ਜਾਂ 3 ਦਿਨਾਂ 'ਚ ਟਰੈਕਟਰ ਤਿਆਰ ਹੋ ਜਾਣਾ ਜੀ।
3 ਸਪੀਡ ਜੀ?
ਹਾਂਜੀ।
ਅੱਛਾ, ਤੇ ਜੇ ਬਾਈ ਨੇ ਕਿਸੇ ਨੇ ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ, ਕਿੰਨੇ ਦਿਨਾਂ ਬਾਅਦ ਨੰਬਰ ਲੱਗ ਜਾਂਦੇ ਨੇ? ਮੋਬਾਈਲ ਤੇ ਹੀ ਲਾਉਣੇ ਹੋ ਫਿਰ?
ਹਾਂ, ਮੋਬਾਈਲ ਤੇ ਹੀ।
ਹਾਂਜੀ ਬਾਈ, ਮੋਬਾਈਲ ਨੰਬਰ ਤੁਹਾਨੂੰ ਦਵਾਂਗੇ ਸਕਰੀਨ ਦੇ ਉੱਤੇ, ਐਡਰੈਸ ਦਵਾਂਗੇ। ਤੇ ਬਾਈ ਕਹਿੰਦਾ 3 ਦਿਨ ਲੱਗਦੇ ਨੇ 3 ਸਪੀਡ ਟਰੈਕਟਰ ਤਿਆਰ ਕਰਵਾਉਣ ਨੂੰ। ਤੇ ਬਾਕੀ ਹੋਰ ਬਾਈ ਟਰੈਕਟਰਾਂ ਦਾ ਇੰਜਨ ਹੋਰ ਸਾਰੇ ਕੰਮ ਕਰਦੇ ਹੋ?
ਹਾਂ, ਹਾਂ।
ਜੇ ਕਿਸੇ ਵੀਰ ਨੇ
ਜਿਹੜਾ ਮਰਜ਼ੀ ਟਰੈਕਟਰ ਹੈ, 3 ਸਪੀਡ ਕਰਨਾ ਆਪਾਂ ਉਹੀ ਕਰਦੇ
ਹਾਂ। ਹਾਂਜੀ, ਜੇ ਕਿਸੇ ਵੀਰ ਨੇ ਛੋਟੇ ਤੋਂ ਲੈ ਕੇ ਵੱਡਾ ਟਰੈਕਟਰ ਕੋਈ ਤਿਆਰ ਕਰਵਾਉਣਾ, ਇੰਜਨ ਤੋਂ ਲੈ ਕੇ ਕੋਈ ਹੋਰ ਕੰਮ ਕਰਵਾਉਣਾ, ਤਾਂ ਬਾਈ ਆਪਣਾ ਮਿਸਤਰੀ ਨੂੰ ਮਿਲ ਸਕਦੇ ਹੋਗੇ। ਆਪਾਂ ਐਡਰੈਸ ਵੀ ਪਾਵਾਂਗੇ ਵੀਡੀਓ ਦੇ ਵਿੱਚ। ਕੰਮ ਇੱਕ ਨੰਬਰ ਆ ਬਾਈ, ਜਰੂਰ ਮੌਕਾ ਦਿਓ ਬਾਈ ਨੂੰ, ਮਿਸਤਰੀ ਨੂੰ। ਤੇ ਬਾਕੀ ਪਿੰਡ ਲੌਂਗੋਵਾਲ ਗਾ ਤੇ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਤੁਹਾਨੂੰ ਪਾਵਾਂਗੇ।
ਅਨਾਜ ਮੰਡੀ ਲੌਂਗੋਵਾਲ।
ਹਾਂ, ਅਨਾਜ ਮੰਡੀ ਲੌਂਗੋਵਾਲ ਬੱਸ ਸਟੈਂਡ ਦੇ ਲਵੇ ਆਗਾ। ਬਾਕੀ ਆਹ ਦੇਖ ਲਓ, ਆਹ ਟਰੈਕਟਰ ਤੁਹਾਡੇ ਸਾਹਮਣੇ ਅੱਜ ਹੋ ਰਿਹਾ। ਇਹ ਤੀਜੇ ਦਿਨ ਤਿਆਰ ਕਰਕੇ ਬਾਈ ਕਹਿੰਦਾ ਮੈਂ 3 ਸਪੀਡ ਦੇ ਦੂੰਗਾ। ਜਿਵੇਂ ਹੁਣ ਸੁਪਰ ਸੀਡਰਾਂ ਦਾ ਜ਼ੋਰ ਆ ਬਹੁਤ ਜ਼ਿਆਦਾ, ਬਹੁਤ ਟਰੈਕਟਰ ਖੜੇ ਨੇ ਬਾਈ ਲਵੇ, ਤੁਹਾਨੂੰ ਦਿਖਾਉਣੇ ਆ। ਪਰ ਬਾਈ ਨੂੰ ਫੋਨ ਕਰਕੇ ਆਇਓ ਜੇ ਕਿਸੇ ਵੀਰ ਨੇ ਆਉਣੇ ਆ, ਗੱਲਬਾਤ ਕਰਕੇ ਨਾ ਫੇਰ ਨੰਬਰ ਲੱਗਦਾਗਾ। ਪਰ ਚੀਜ਼ ਇੱਕ ਨੰਬਰ ਹੋਊਗੀ, ਸਮਾਨ ਇੱਕ ਨੰਬਰ ਪਊਗਾ ਤੇ ਕੰਮ ਦੀ ਪੂਰੀ ਗਾਰੰਟੀ ਹੈਗੀ। ਬਾਕੀ ਤੁਹਾਨੂੰ ਦਿਖਾਉਣੇ ਆ, ਬਾਹਰੇ ਬਾਈ ਦਾ ਕੰਮ ਚੱਲਦਾਗਾ, ਦੇਖ ਲਓ। ਹਾਂਜੀ, ਇੱਕ ਟਰੈਕਟਰ ਆਹ ਖੋਲ੍ਹਿਆ ਹੋਇਆਗਾ, ਇਹਦੇ ਵੀ ਗੇਅਰ ਲੱਗ ਰਿਹਾ ਹੈਗਾ।